ਮੇਰਾ ਨਾਮ ਨਰਿੰਦਰ ਸਿੰਘ ਹੈ ਪਿੰਡ ਸਾਡਾ ਭੁੰਮੜੀ ਆ ਰਹਿੰਦੇ ਸੀ ਚੰਡੀਗੜ੍ਹ ਜਮੀਨ ਵਗੈਰਾ ਅਸੀਂ ਆਪਣੀ ਦਿੱਤੀ ਹੋਇਆ ਠੇਕੇ ਤੇ ਤੇ ਸਾਡੀ ਜ਼ਮੀਨ ਦਾ ਇੱਕ ਤਕਸੀਮ ਦਾ ਕੇਸ ਚੱਲਦਾ ਸੀ ਤੇ ਉਹਦਾ ਤਕਸੀਮ ਲਗਭਗ 14 ਸਾਲ ਹੋ ਗਏ ਮਾਮਲਾ ਚੱਲਦਿਆਂ ਤੇ ਹੁਣ ਆਪਾਂ ਨੇ 21 ਤਰੀਕ ਨੂੰ ਦਖਲ ਦੀ ਤਰੀਕ ਸੀ ਦਖਲ ਦੇ ਵਿੱਚ ਪੁਲਿਸ ਦੀ ਹਾਜ਼ਰੀ ਵਿੱਚ ਉਹਦੀ ਨਿਸ਼ਾਨਦੇਹੀ ਹੋ ਗਈ ਜ਼ਮੀਨ ਦੀ ਨਿਸ਼ਾਨੀਆਂ ਲੱਗੀਆਂ ਸਾਰੀਆਂ ਉਹਦੇ ਵਿੱਚ ਕਰਨਗੂ ਜਿਹੜਾ ਸੀਗਾ ਆਪਣਾ ਕੰਨ ਕੋ ਸਰਦਾਰ ਉਹ ਸਰਜੀਤ ਸਿੰਘ ਸੀਗਾ ਪਟਵਾਰੀ ਸਾਹਿਬ ਸੀਗੇ ਨਾਲ ਔਰ ਪੁਲਿਸ ਨਫਰੀ ਪੂਰੀ ਸੀਗੀ ਜਿਹੜੀ ਆਈ ਉਹ ਤੇ ਕੇਸ ਦਾ ਕੋਈ ਝਗੜਾ ਵਗੈਰਾ ਨਾ ਹੋਵੇ ਨਿਸ਼ਾਨੀਆਂ ਲਾ ਲਈਆਂ ਕੱਲ ਮੁਰਕੇ ਆਪਾਂ ਉਥੇ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਸੀਗੀਆਂ ਆਪਣੀਆਂ ਉਹ ਦੁਬੱਟਾਂ ਵਗੈਰਾ ਸਿੱਧੀਆਂ ਕਰ ਰਹੇ ਸੀ ਜੋ ਵੀ ਗੱਲ ਹੈ ਜੀ ਤੇ ਉਥੇ ਇਹਨਾਂ ਦੇ ਜਦੋਂ ਨਿਸ਼ਾਨੀਆਂ ਲੱਗੀਆਂ ਵਾਂ ਤਾਂ ਉਹਦੇ ਵਿੱਚ ਇਹਨਾਂ ਦੇ ਉਥੇ ਕੁਝ ਕਮਰੇ ਆ ਗਏ ਆ ਮੋਟਰਾਂ ਦੇ ਜਿਹੜੇ ਬਣੇ ਹੋਏ ਆ ਕਿਉਂਕਿ ਪਹਿਲਾਂ ਕੋਈ ਨੰਮਰੀ ਪਤਾ ਨਹੀਂ ਹੁੰਦਾ ਕਿ ਕਿਹੜਾ ਪੁਆਇੰਟ ਆ ਉੱਥੋਂ ਜਦੋਂ ਅਗਲੀ ਤੇ ਅਸੀਂ ਕਹਿਆ ਵੀ ਭਾਈ ਤੁਸੀਂ ਇਹ ਆਪਣੀਆਂ ਤੁਮ ਆਪਣੀ ਮੋਟਰ ਵੀ ਆਪਣੀਆਂ ਹਟਾਓ ਤਾਂ ਕਿ ਕਲੀਅਰ ਜਮੀਰ ਹੋ ਪਾਵੇ ਇਹਨਾਂ ਨੇ ਕਿਹਾ ਕਿ ਉਸ ਤੋਂ ਪਹਿਲਾਂ ਉਹਦੇ ਪਲਾਨ ਕੀਤੀ ਹੋਈ ਸੀ ਬੰਦਿਆਂ ਨੇ ਆ ਕੇ ਸਾਡਾ ਕੰਮ ਰੁਕਵਾਤਾ ਕੰਮ ਕਰਨ ਵਾਲੇ ਕੌਣ ਸੀਗਾ ਬਲਵਿੰਦਰ ਸਿੰਘ ਉਹਦਾ ਜਿਹੜਾ ਲੜਕਾ ਵਾ ਮੇਰੇ ਖਰਦੂ ਦਾ ਵੀਰ ਸਿੰਘ ਹੈ ਹੀਰਾ ਤੇ ਚਲੋ ਅਸੀਂ ਕੰਮ ਰੋਕਤਾ ਹੈ ਤੇ ਉਹ ਚਲੇ ਜਾਂਦੇ ਵਾਪਸ ਵਾਪਸ ਜਾਣ ਤੋਂ ਪਹਿਲਾਂ ਅਸੀਂ ਪਰ ਜੀ ਤਾਂ ਫਿਰ ਚਲੋ ਕੰਮ ਰੋਕ ਤਾਂ ਤੁਸੀਂ ਚਾਰ ਬੰਦੇ ਇਕੱਠੇ ਕਰਦੇ ਆ ਤੇ ਚਲੋ ਗੱਲ ਕਰ ਲੈਂਦੇ ਆ ਬੈਠ ਕੇ ਅੱਜ ਆਪਾਂ ਇੰਨੀ ਗੱਲ ਕਰਦੇ ਤੂੰ ਉਨੇ ਚਿਰ ਮੇ ਜਸਵੰਤ ਸਿੰਘ ਆਪਣੀ ਵਾਈਫ ਨੂੰ ਨਾਲ ਲੈ ਕੇ ਤੇ ਉਹਨਾਂ ਨੇ ਸਾਡੀ ਗੱਡੀ ਦੇ ਆ ਕੇ ਮਗਰ ਗੱਡੀ ਖੜੀ ਕਰ ਦਿੱਤੀ ਜਾਂ ਜਿਵੇਂ ਅਸੀਂ ਆਪਣੀ ਗੱਡੀ ਵੀ ਨਹੀਂ ਸੀ ਉੱਥੋਂ ਕੱਢ ਸਕਦੇ ਤੇ ਉਰ ਮੌਕੇ ਦੇ ਉੱਤੇ ਮੇਰੇ ਨਾਲ ਅਸੀਂ ਕੋਈ ਨਹੀਂ ਮੈਂ ਅਸੀਂ ਮੇਰੇ ਫਾਦਰ ਸਾਹਿਬ ਸੀਗੇ ਤੇ ਜਾਂ ਆਪਣੇ ਆਪਣੀ ਸਾਡੀ ਇੱਕ ਜਿਹੜੀ ਜ਼ਮੀਨ ਹੈ ਉਹ ਅਸੀਂ ਜਿਹੜਾ ਜਿਨ੍ਹਾਂ ਨੂੰ ਠੇਕੜੀ ਦਿੱਤੀ ਹੋਈ ਆ ਉਹ ਸੀਗੇ ਉੱਥੇ ਤੇ ਹੂ ਪਈ ਹੈ ਨਹੀਂ ਪਰ ਇਹਨਾਂ ਸਾਡੀ ਇੱਕ ਨੀ ਸੁਣੀ ਬਸ ਮੈਨੂੰ ਢਾ ਲਿਆ ਡੈਡੀ ਨੂੰ ਉਹਦੀ ਔਰ ਜਿਹੜੀ ਹੈਗੀ ਹੈ ਮੈਡਮ ਉਹਦੀ ਵਾਰਿਸ ਜਸਵੰਤ ਸਿੰਘ ਦੀ ਵਾਲਾਂ ਤੋਂ ਫੜ ਕੇ ਇਹਨਾਂ ਨੂੰ ਛੁਟਿਆ ਗਈ ਘਰਤ ਹੈ ਇਹ ਇਹ ਕੀ ਕੀ ਕਰ ਸਕਦੇ ਸੀ ਤੇ ਮੇਰੀ ਆ ਲੱਤ ਦੇ ਉੱਤੇ ਪਤਾ ਨਹੀਂ ਕੀ ਇਹਨਾਂ ਉਹ ਜਿਹੜਾ ਚਾਚਾ ਬਲਵਿੰਦਰ ਸਿੰਘ ਸੀਗਾ ਸਾਡਾ ਚਾਚਾ ਉਹਦੇ ਅਸ ਵਿੱਚ ਤੰਗੜੀ ਸੀ ਉਹਨੇ ਤੰਗੜੀਆਂ ਵੀ ਮਾਰੀਆਂ ਉਹ ਜਿਹੜਾ ਜਸਵੰਤ ਸਿੰਘ ਹੈ ਉਹ ਰਵਾਲ ਵਰ ਉਹਨੇ ਚਲਾਇਆ ਨਹੀਂ ਹੈ ਪਰ ਫੜ ਕੇ ਇਹ ਟੰਗ ਰਿਹਾ ਵੀ ਮੈਂ ਹੁਣ ਤੁਹਾਨੂੰ ਕੀ ਸ਼ਬਦ ਦੱਸਾਂ ਬੋਲ ਕੇ ਵੀ ਤੇਰੀ ਮਾਂ ਬੰਦੀ ਕੱਢ ਦੂੰਗਾ ਇਹ ਸੰਗੂ ਮੈਂ ਛੱਡਣਾ ਨਹੀਂਗਾ ਤੇ ਇਹਨੂੰ ਬੰਦਾ ਬਣਾ ਕੇ ਅੱਜ ਭੇਜਣਾ ਵਾ ਤੇ ਇਦਾਂ ਕਰਦਿਆਂ ਕਰਦਿਆਂ ਉਹ ਜਿਹੜਾ ਦੂਜਾ ਹੀਰਾ ਸਿੰਘ ਹੈ ਉਹ ਦਾਤਰ ਫੜੀ ਕਰਦਾ ਸੀ ਤੇ ਉਹਨਾਂ ਦੇ ਵਿੱਚ ਮੇਕੋ ਤੁਹਾਡੇ ਸਾਹਮਣੇ ਪਾਏ 84-85 ਸਾਲ ਉਮਰ ਆ ਉਹਨਾਂ ਦੀ ਰਾਤ ਦੀ ਆਕਸੀਜਨ ਲੱਗੀ ਹੋਈ ਟੋਟਲੇ ਬੰਦੇ ਸੀ ਚਾਰ ਬਲਵਿੰਦਰ ਸਿੰਘ ਜਸਮント ਸਿੰਘ ਤੇ ਅਰਜਿੰਦਰ ਵੀਰ ਸਿੰਘ ਹੀਗਾ ਤੇ ਜਸਮント ਸਿੰਘ ਦੀ ਵਾਈਫ ਇਹ ਕੋਈ ਨਹੀਂ ਅਸੀਂ ਉੱਥੋਂ ਅger ਜਦੋਂ ਇਦਾਂ ਹੋ ਗਿਆ ਸਾਡੇ ਸੱਡਾਂ ਲੱਗੀਆਂ ਤੇ ਅਸੀਂ ਚੰਡੀਗੜ੍ਹ ਕਰਕੇ ਅਸੀਂ ਤੇ ਸੋਚਿਆ ਕਿ ਭਾਈ ਜੇ ਅਸੀਂ ਇਦਾਂ ਕਰੀਏ ਵੀ ਸਾਡਾ ਵੀ ਅਸੀਂ ਸਾਡਾ ਇੱਥੇ ਕੋਈ ਵੋਟ ਕੋਈ ਅਟੈਂਡਡ ਹੈ ਨਹੀਂਗਾ ਤੇ ਅਸੀਂ ਚੰਡੀਗੜ੍ਹ ਚੱਲ ਜਾਈਏ ਉੱਥੇ ਜਾ ਕੇ ਭਾਈ ਆਪਣਾ ਇਲਾਜ ਕਰਾਵਾਂਗੇ ਦਾਖਲ ਕਰਾਂਗੇ ਵੀ ਇੱਥੇ ਦੇ ਬੰਦੇ ਤਾਂ ਸਾਨੂੰ ਪਤਾ ਨਹੀਂ ਮਾਰ ਹੀ ਦੇਣਗੇ ਡੈਡੀ ਵੀ ਹੋ ਸੀਗੇ ਮੈਂ ਗੱਡੀ ਡਰਾਈਵ ਨਹੀਂ ਸੀ ਕਰ ਸਕਦਾ ਤੇ ਮੈਂ ਆਪਣੇ ਰਿਸ਼ਤੇਦਾਰ ਮੈਂ ਆਪਣੇ ਮਾਮਾ ਜੀ ਦਾ ਬੇਟਾ ਸਰਦਾ ਬਲਜੀਤ ਸਿੰਘ ਹੈ ਮੈਂ ਉਹਨੂੰ ਬੁਲਾ ਲਿਆ ਮੈਂ ਕਿਹਾ ਵੀ ਤੂੰ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚਲੋ ਉਹ ਆ ਗਿਆ ਉਹ ਲੈ ਕੇ ਚੱਲਣ ਲੱਗਾ ਤੇ 19 ਚੋਂ ਸਾਡਾ ਦੂਜਾ ਇੱਕ ਸਾਡੀ ਮਾਸੀ ਦਾ ਬੇਟਾ ਸਦਨਾਮ ਸਿੰਘ ਹੈ ਉਹਦਾ ਫੋਨ ਆ ਗਿਆ ਤੇ ਤੁਹਾਨੂੰ ਉੱਥੇ ਦਾਖਲ ਨਹੀਂ ਹੋਣਾ ਤੁਸੀਂ ਵਾਪਸ ਆ ਜਾਓ ਤੇ ਤੁਹਾਨੂੰ ਇੱਥੇ ਲਾ ਤੇ ਤੁਹਾਡਾ ਇਥੇ ਰੈਫਰ ਕਰਨਾ ਮਾੜਾ ਫਿਰ ਅਸੀਂ ਉਹ ਕੋਈ ਸਿਵਲ ਹਸਪਤਾਲੇ ਕੋਈ ਭੈਣੀ ਹੈ ਉੱਥੇ ਸਾਡਾ ਇਹ ਬੇਸਿਕ ਟਰੀਟਮੈਂਟ ਉੱਥੇ ਹੋਇਆ ਤੇ ਉਹਨਾਂ ਨੇ ਫਿਰ ਸਾਡੀਆਂ ਉੱਥੇ ਕੁਝ ਅਸਟੇਟਸ ਵਗੈਰਾ ਸਾਡੀ ਉਹਨਾ ਕੀਤੀ ਜਾਂਦੀ ਅਸੀਂ ਰਾਤੀ ਆਏ ਜੀ ਤੇ ਤੇ ਉਹਨਾਂ ਇੱਥੇ ਰੈਫਰ ਕਰ ਦਿੱਤਾ ਕੋਈ ਅਧਿਕਾਰੀ ਨਹੀਂ ਆਇਆ ਇੱਕ ਕੱਦੇ ਦਾ ਫੋਨ ਆਇਆ ਕਿ ਤੁਸੀਂ ਵੀ 4 ਵਜੇ ਆਇਓ ਮੈਂ ਕਿਹਾ ਵੀ ਅਸੀਂ ਕਿੱਥੇ ਭਾਈ ਸਾਨੂੰ ਤਾਂ ਵੱਡ ਟੁੱਕਿਆ ਹੋਇਆ ਸੀ ਮਰਨੇ ਪਏ ਆ ਅਸੀਂ ਕਿੱਦਾਂ 4 ਵਜੇ ਆ ਸਕਦੇ ਹਾਂ ਸਰ ਅਸੀਂ ਮੰਗ ਇਹ ਕਰਦੇ ਆਂ ਵੀ ਇੰਨਾ ਜਿੰਨਾ ਸਾਨੂੰ ਜਾਨ ਵੀ ਉਹਨਾਂ ਦਾ ਦਾਦਾ ਤਾਂ ਜਾਨੋ ਮਾਰਨ ਦਾ ਸੀਗਾ ਇਹਨਾਂ ਦੇ ਖਿਲਾਫ ਸਰ